ਭਾਨੇ ਬਾਈ।
ਹਾਂਜੀ।
ਫਰੀਦਕੋਟ ਤੋਂ ਕਰਮਜੀਤ ਅਨਮੋਲ ਖੜਾ ਹੈ।
ਹਾਂਜੀ।
ਉਹਦੇ ਵਾਸਤੇ ਨਾ ਸਾਰੇ ਗਾਇਕ ਇਕੱਠੇ ਹੋ ਕੇ ਪ੍ਰਚਾਰ ਕਰ ਰਹੇ ਨੇ, ਇਹਦੇ ਬਾਰੇ ਤੇਰਾ ਕੀ ਵਿਚਾਰ ਹੈ ਬਾਈ?
ਇਹ ਜੇ ਗਾਇਕਾਂ ਨੂੰ ਇਹਨਾਂ ਨੂੰ ਕਹਿ ਦੇਣਾ, ਇਹਨਾਂ ਦੇ ਸੱਪ ਲੜ ਜੇ ਵੀ ਆਓ ਜਿਹੜਾ ਕੋਈ ਪੰਜਾਬ ਦੇ ਜਿਹੜੇ ਯੋਧੇ ਨੇ, ਨੌਜਵਾਨ ਨੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰੀਏ।
ਹਾਂ।
ਇਹ ਕਿਉਂਕਿ ਇਹ ਨਚਾਰ ਨੇਗੇ, ਇਹ ਨਚਾਰਾਂ ਦਾ ਹੀ ਪ੍ਰਚਾਰ ਕਰਨਗੇ। ਇਹਨਾਂ ਨੂੰ ਕਹਿੰਦੇ ਅੰਮ੍ਰਿਤਪਾਲ ਦਾ ਕਰਕੇ ਆਊਗਾ ਜਿਹੜਾ ਉੱਥੋਂ ਜਾਂ ਫਰੀਦਕੋਟ ਤੋਂ ਸਾਡਾ ਜਿਹੜਾ ਕਿ ਐਡਾ ਤਕੜਾ ਯੋਧਾ ਚੋਣ ਲੜ ਰਿਹਾ, ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰੂਗਾ। ਇੱਥੇ ਲੱਖਾ ਲੜ ਰਿਹਾ, ਮਾਨ ਸਾਹਿਬ ਲੜ ਰਹੇ ਨੇਗੇ, ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰੀ ਹੈ। ਇਸ ਕਰਕੇ ਇਹ ਜਿਹੜੇ ਨਚਾਰ ਨੇਗੇ, ਜਿਹੜੇ ਇਹ ਭੰਡ ਨੇਗੇ, ਜਿੰਨੇ ਵੀ ਇਹ ਕਰਮਜੀਤ ਅਨਮੋਲ ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ, ਇਹਨਾਂ ਦੇ ਛਿੱਤਰ ਫੇਰ ਰੇਟ ਕਰੋ, ਇਹਨਾਂ ਦਾ ਉਹ ਜਲੂਸ ਕੱਢੋ ਇਹਨਾਂ ਦਾ। ਇਹਨਾਂ ਨੂੰ ਕਦੇ ਜੇ ਪ੍ਰਚਾਰ ਕਰਨਾ, ਇਹ ਉਹਨਾਂ ਦਾ ਪ੍ਰਚਾਰ ਕਰੋ ਜਿਨ੍ਹਾਂ ਨੇ ਪੰਜਾਬ ਲਈ ਲੜੇ ਨੇਗੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਲਾਕਾਰਾਂ ਨੂੰ? ਇਹ ਝਾੜੂ ਨੇ ਸਾਡੇ ਉੱਪਰ ਨਜਾਇਜ਼ ਪਰਚੇ ਪਾਏ। ਅਸੀਂ ਪੰਜਾਬ ਲਈ ਨਸ਼ਾ ਬੰਦ ਕਰਾਉਣ ਲਈ ਲੜ ਰਹੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜ ਰਹੇ ਹਾਂ। ਇਹਨਾਂ ਕਲਾਕਾਰਾਂ ਨੂੰ ਡੱਕਾ ਸ਼ਰਮ ਨਹੀਂ ਆ ਰਹੀ ਕਿ ਉਸ ਭੰਡ ਦਾ ਪ੍ਰਚਾਰ ਕਰਨ ਲਈ ਜਾ ਰਹੇ ਜਿਹਨੂੰ ਪੰਜਾਬ ਦੇ ਮੁੱਦੇ ਹੀ ਨਹੀਂ ਪਤਾ, ਜਿਹਨੂੰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਹੀ ਨਹੀਂ ਪਤਾ। ਠੀਕ ਆ, ਜਿੱਤ ਜੂ ਜਿੱਤ ਜਾਣ ਦੇ, ਸਾਨੂੰ ਪਤਾ ਕਿ ਇਹ ਹੋ ਸਕਦਾ ਵੀ ਉਧਰ ਜਿੱਤ ਜੇ, ਪਰ ਦੇਖਾਂਗੇ ਕਿੰਨਾ ਕੁ ਲੋਕ ਸਭਾ ਦੇ ਵਿੱਚ ਕੀ ਵਿਧਾਨ ਸਭਾ ਦੇ ਵਿੱਚ ਗੱਲ ਲੈ ਕੇ ਆਂਦਾ। ਇਹਨੂੰ ਸਪੀਚ ਨਹੀਂ ਦੇਣੀ ਆਉਂਦੀ, ਇਹਨੂੰ ਲੋਕਾਂ ਦੇ ਮੁੱਦਿਆਂ ਦਾ ਨਹੀਂ ਪਤਾ। ਸਾਡੇ ਲੋਕ ਵੀ ਕੱਟਾਂ ਦੇ ਝੁੱਲ ਪਾਉਣ ਨੂੰ ਤਿਆਰ ਨੇ। ਉਧਰੋਂ ਆ ਜਿਹੜੇ ਕਲਾਕਾਰ ਨੇਗੇ, ਇਹਨਾਂ ਦੇ ਵੀ ਛਿੱਤਰ ਪਰੇਡ ਕਰਨ ਵਾਲਾ ਕਿ ਜਿਹੜੇ ਇਹੋ ਜਿਹੇ ਭੰਡ ਦਾ ਪ੍ਰਚਾਰ ਕਰੀ ਜਾਂਦੇ ਨੇਗੇ। ਕੋਈ ਪੰਜਾਬ ਦੇ ਜਿਹੜੇ ਲੜਨ ਵਾਲਾ ਉਹਦਾ ਪ੍ਰਚਾਰ ਕਰਕੇ ਦਿਖਾਊਗਾ। ਇੱਥੇ ਨੇਕਾਂ ਪਰਚੇ ਪਾਤੇ ਸਰਕਾਰਾਂ ਨੇ, ਇਹ ਲਿਆ ਕੇ ਇੱਥੇ ਜਿਹੜਾ ਤੇ ਦੋਗਲਾ।